ਫਲਾਵਰ ਸ਼ੋਅ ਮਾਨਸਾ, ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਏ ਸ਼ਾਮਲ। ਮਾਨਸਾ ਵਿਖੇ ਇਨਵਾਇਰਮੈਂਟ ਸੁਸਾਇਟੀ ਵੱਲੋਂ ਫਲਾਵਰ ਸ਼ੋਅ ਦਾ ਸੈਂਟਰਲ ਪਾਰਕ ਦੇ ਵਿੱਚ ਮਨਾਇਆ ਗਿਆ। ਇਸ ਫਲਾਵਰ ਸ਼ੋਅ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਤੇ ਕਿਹਾ ਕਿ ਸਰਕਾਰ ਨਸ਼ਾ ਅਤੇ ਗੈਂਗਸਟਰਾਂ ਦੇ ਖਿਲਾਫ ਵੱਡੀ ਕਾਰਵਾਈ ਕਰ ਰਹੀ ਹੈ। ਇਨਵਾਇਰਮੈਂਟ ਸੁਸਾਇਟੀ ਵੱਲੋਂ ਹਰ ਸਾਲ ਮਾਨਸਾ ਵਿਖੇ ਕਰਵਾਏ ਜਾਂਦੇ ਫਲਾਵਰ ਸ਼ੋਅ ਵਿੱਚ ਇਸ ਸਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਦੌਰਾਨ ਉਹਨਾਂ ਨੇ ਇਨਵਾਇਰਮੈਂਟ ਸੁਸਾਇਟੀ ਨੂੰ ਫਲਾਵਰ ਸ਼ੋਅ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਸਾਡੇ ਚਿਹਰੇ ਵੀ ਇਹਨਾਂ ਫੁੱਲਾਂ ਵਾਂਗ ਸਦਾ ਖਿੜੇ ਰਹਿਣ ਅਤੇ ਇਹ ਫਲਾਵਰ ਸ਼ੋਅ ਸਾਨੂੰ ਆਪਸੀ ਪਿਆਰ ਤੇ ਮੁਹੱਬਤ ਦਾ ਇਜ਼ਹਾਰ ਕਰਵਾਉਂਦਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਅਤੇ ਗੈਂਗਸਟਰਾਂ ਦੇ ਖਿਲਾਫ ਸਰਕਾਰ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮੌੜ ਮੰਡੀ ਕਤਲ ਮਾਮਲੇ ਵਿੱਚ ਵੀ ਪੁਲਿਸ ਵੱਲੋਂ ਜਲਦੀ ਹੀ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਪੰਜਾਬ ਸਰਕਾਰ ਪੰਜਾਬ ਦਾ ਮਾਹੌਲ ਸ਼ਾਂਤ ਅਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਕਦਮ ਚੁੱਕ ਰਹੇ ਹਨ।
ਬਹੁਤ ਹੀ ਸੁੰਦਰ, ਬਹੁਤ ਹੀ ਕਲਰਫੁਲ, ਬਹੁਤ ਹੀ ਲਾਈਵਲੀ ਜਿਹੜਾ ਫਲਾਵਰ ਸ਼ੋਅ ਐਨਵਾਇਰਮੈਂਟ ਸੁਸਾਇਟੀ ਮਾਨਸਾ ਨੇ ਆਯੋਜਿਤ ਕੀਤਾ, ਇਹਦੇ ਵਾਸਤੇ ਮੈਂ ਸ਼੍ਰੀ ਅਸ਼ੋਕ ਸਪੋਲੀਆ ਜੀ ਔਰ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਔਰ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਔਰ ਸ਼ੁਭਕਾਮਨਾਵਾਂ ਦਿੰਦਾ ਮਾਨਸਾ ਦੇ ਲੋਕਾਂ ਨੂੰ ਵੀ ਇਸ ਤਰ੍ਹਾਂ ਦੇ, ਇਹ ਵੀ ਫੁੱਲ ਨੇ, ਇਸ ਤਰ੍ਹਾਂ ਦੇ ਫੁੱਲਾਂ ਨੂੰ ਸਾਂਭ ਕੇ ਰੱਖੋ ਜਿਹੜੇ ਹਮੇਸ਼ਾ ਖੁਸ਼ੀਆਂ, ਰੰਗ, ਮਹਿਕਾਂ ਹੁੰਦੇ ਨੇ।
ਸਰ, ਜਿਹੜਾ ਪੰਜਾਬ ਦਾ ਮਾਹੌਲ ਆ ਉਹ ਲਗਾਤਾਰ ਖਰਾਬ ਹੁੰਦਾ ਜਾ ਰਿਹਾ, ਗੈਂਗਵਾਰ ਦਿਨ ਬਰ ਦਿਨ ਹੁੰਦੀ ਹੈ, ਤਿੰਨ ਥਾਂ ਤੇ ਰੇਪ ਵੀ ਹੋਇਆ ਕੁੜੀਆਂ ਦਾ, ਖੰਨਾ ਲਾ ਲਓ ਚਾਹੇ ਮੌੜ ਮੰਡੀ ਲਾ ਲਓ, ਤਾਂ ਉਹਨਾਂ ਦਾ ਕਤਲ ਕਰਕੇ ਬੇਰਹਿਮੀ ਨਾਲ ਸੁੱਟ ਦਿੱਤਾ ਜਾਂਦਾ ਹੈ। ਕਿਵੇਂ ਦੇਖਦੇ ਹੋ ਸਰ?
ਦੇਖੋ, ਹੁਣ ਸਾਰੇ ਬੰਦੇ ਫੜ ਲਏ ਔਰ ਜਿਹੜੇ ਅਪਰਾਧੀ, ਉਹਨਾਂ ਦਾ ਹਾਲ ਕੀ ਹੁੰਦਾ ਉਹ ਤੁਸੀਂ ਦੇਖ ਲਓ। ਸੋ ਪੰਜਾਬ ਦਾ ਮਾਹੌਲ ਵਧੀਆ ਠੀਕ ਹੁੰਦਾ ਜਾ ਰਿਹਾ। ਦੇਸ਼ ਦੇ ਸਭ ਤੋਂ ਸ਼ਾਂਤ ਸੂਬਿਆਂ ਚੋਂ ਸੂਬਾ ਪੰਜਾਬ ਆਉਂਦਾ। ਸੋ ਪੰਜਾਬ ਦੇ ਵਿੱਚ ਕੋਈ ਵੀ ਅਪਰਾਧੀ, ਉਹਨੂੰ ਇੱਥੇ ਕੋਈ ਜਗ੍ਹਾ ਨਹੀਂ ਹੈ। ਬਹੁਤ ਬਹੁਤ ਵਧਾਈ, ਸਰਕਾਰ ਪੂਰੇ ਦਮਖਮ ਨਾਲ ਲੱਗੀ ਔਰ ਜਿਹੜਾ ਮੇਨ ਕੰਮ ਸੀ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਚਲਾਇਆ, ਉਹ ਬਹੁਤ ਵਧੀਆ ਚੱਲ ਰਿਹਾ।
ਸਰ, ਵੱਡੇ ਸਮਗਲਰਾਂ ਦੇ ਖਿਲਾਫ ਬੁਲਡੋਜ਼ਰ ਕਦ ਚੱਲੂਗਾ ਸਰ? ਨਸ਼ੇ
ਸਾਰੇ ਸਾਰੇ ਨਸ਼ਿਆਂ ਦੇ ਇੱਥੋਂ ਭੱਜ ਜਾਣਗੇ ਛੱਡ ਕੇ ਪੰਜਾਬ।
ਠੀਕ ਹੈ ਸਰ।